Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਬਿਲਾਵਲ ਮਹੱਲਾ ਤੀਜਾ, ਵਾਰ ਸੱਤ, ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਪਾਸ ਸਿੱਖਾਂ ਨੇ ਬੇਨਤੀ ਕੀਤੀ ਕਿ ਹੇ ਸਤਿਗੁਰੂ ਜੀ, ਸੰਸਾਰ ਵਿੱਚ ਬਹੁਤ ਸਾਰੇ ਲੋਕ ਦਿਨਾਂ ਦੀ ਵਿਚਾਰ ਕਰਦੇ ਹਨ। ਕੋਈ ਆਖਦਾ ਹੈ ਕਿ ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ ਠੀਕ ਨਹੀਂ ਹਨ, ਇਹਨਾਂ ਦਿਨਾਂ ਵਿੱਚ ਕੋਈ ਵਪਾਰ ਆਦਿ ਨਹੀਂ ਕਰਨਾ ਚਾਹੀਦਾ। ਤਦ ਬਿਲਾਵਲ ਰਾਗ ਦੇ ਅੰਦਰ ਮਹੱਲਾ ਤੀਜਾ ਤੀਸਰੇ ਸਰੂਪ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਵਾਰ ਸੱਤ ਭਾਵ ਸੱਤਾਂ ਵਾਰਾਂ ਦਿਨਾਂ ਦੁਆਰਾ ਘਰ ਦਸਵੇਂ ਸੁਰਤਾਲ ਵਿੱਚ ਇਹ ਪਾਵਨ ਸ਼ਬਦ ਉਚਾਰਨ ਕਰਕੇ ਉਪਦੇਸ਼ ਬਖਸ਼ ਰਹੇ ਹਨ। ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਆਦਿਤ ਵਾਰ ਆਦਿ ਪੁਰਖ ਹੈ ਸੋਈ, ਆਪੇ ਵਰਤੈ ਅਵਰ ਨ ਕੋਈ। ਆਦਿਤ ਵਾਰ ਭਾਵ ਅਦਿੱਤੀ ਦੀ ਵੰਸ਼ ਵਿੱਚ ਹੋਣ ਵਾਲੇ ਸੂਰਜ ਦੇ ਦਿਨ ਭਾਵ ਐਤਵਾਰ ਦੁਆਰਾ ਕਥਨ ਕਰਦੇ ਹਨ ਕਿ ਹੇ ਭਾਈ, ਸੋਈ ਉਹ ਪਰਮਾਤਮਾ ਸਭ ਦਾ ਆਦਿ ਮੁੱਢ, ਸਭ ਵਿੱਚ ਪੁਰਖ ਪੂਰਨ ਵਿਆਪਕ ਹੈ। ਹੇ ਭਾਈ, ਉਹ ਪਰਮਾਤਮਾ ਆਪ ਹੀ ਸਾਰਿਆਂ ਦੇ ਅੰਦਰ ਆਤਮਾ ਰੂਪ ਹੋ ਕੇ ਵਰਤ ਰਿਹਾ, ਉਸ ਤੋਂ ਬਿਨਾਂ ਉਸ ਵਰਗਾ ਹੋਰ ਕੋਈ ਨਹੀਂ। ਓਤ ਪੋਤ ਜਗ ਰਹਿਆ ਪਰੋਈ, ਆਪੇ ਕਰਤਾ ਕਰੈ ਸੋ ਹੋਈ। ਓਤ ਪੋਤ ਤਾਣੇ ਪੇਟੇ ਵਤ ਸਾਰੇ ਸੰਸਾਰ ਦੇ ਜੀਵਾਂ ਨੂੰ ਆਪਣੇ ਹੁਕਮ ਵਿੱਚ ਪਰੋ ਰਿਹਾ ਹੈ। ਹੇ ਭਾਈ, ਕਰਤਾ ਪੁਰਖ ਆਪ ਜੋ ਕੁਝ ਵੀ ਤਿੰਨਾਂ ਕਾਲਾਂ ਵਿੱਚ ਕਰਦਾ ਹੈ, ਉਹ ਹੀ ਹੁੰਦਾ ਹੈ। ਨਾਮ ਰਤੇ ਸਦਾ ਸੁਖ ਹੋਈ, ਗੁਰਮੁਖ ਵਿਰਲਾ ਬੂਝੈ ਕੋਈ। ਹੇ ਭਾਈ, ਜੋ ਮਨੁੱਖ ਪਰਮਾਤਮਾ ਦੇ ਨਾਮ ਵਿੱਚ ਰੰਗੇ ਹੋਏ, ਉਹਨਾਂ ਨੂੰ ਹਮੇਸ਼ਾ ਸੁੱਖ ਦੀ ਪ੍ਰਾਪਤੀ ਹੁੰਦੀ, ਪਰ ਕੋਈ ਵਿਰਲਾ ਟਾਵਾਂ ਟਾਵਾਂ ਗੁਰਮੁਖ ਹੀ ਗੁਰਾਂ ਦੁਆਰਾ ਪਰਮਾਤਮਾ ਦੇ ਨਾਮ ਦੇ ਉਪਦੇਸ਼ ਨੂੰ ਬੂਝੈ ਸਮਝਦਾ ਹੈ। ਹਿਰਦੈ ਜਪਨੀ ਜਪੋ ਗੁਣ ਤਾਸਾ। ਹੇ ਭਾਈ, ਹਿਰਦੈ ਮਨ ਨੂੰ ਜਪਨੀ ਮਾਲਾ ਬਣਾ ਕੇ ਗੁਣਾਂ ਦੇ ਖਜ਼ਾਨੇ ਪ੍ਰਭੂ ਵਾਹਿਗੁਰੂ ਨੂੰ ਜਪਣਾ ਕਰੋ। ਹਰ ਅਗਮ ਅਗੋਚਰ ਅਪਰੰਪਰ ਸੁਆਮੀ, ਜਨ ਪਗ ਲਗ ਧਿਆਵੋ ਹੋਏ ਦਾਸਨ ਦਾਸਾ ਰਹਾਉ।
ਹੇ ਭਾਈ, ਜੋ ਪਰਮਾਤਮਾ ਅਗਮ ਗਮਤਾ ਤੋਂ ਪਰੇ, ਅਗੋਚਰ ਇੰਦਰੀਆਂ ਦੇ ਅਵਿਸ਼ੇ ਅਪਰੰਪਰ ਪਾਰਾਵਾਰ ਤੋਂ ਰਹਿਤ ਅਤੇ ਸਾਰਿਆਂ ਦਾ ਸੁਆਮੀ ਮਾਲਕ ਹੈ, ਉਸ ਨੂੰ ਦਾਸਨ ਦਾਸਾਂ ਦੇ ਦਾਸਾ ਦਾਸ ਹੋ ਕੇ ਅਤੇ ਗੁਰਮੁਖ ਜਨਾਂ ਦੇ ਪਗ ਚਰਨੀ ਲੱਗ ਕੇ ਧਿਆਉਣਾ ਕਰੋ, ਸਿਮਰਨਾ ਕਰੋ। ਰਹਾਉ। ਸੋਮਵਾਰ ਸਚ ਰਹਿਆ ਸਮਾਏ, ਤਿਸ ਕੀ ਕੀਮਤ ਕਹੀ ਨ ਜਾਏ। ਸੋਮਵਾਰ ਚੰਦਰਮਾ ਦੇ ਵਾਰ ਦਿਨ ਦੁਆਰਾ ਕਥਨ ਕਰਦੇ ਕਿ ਹੇ ਭਾਈ, ਸੱਚ ਸਰੂਪ ਪਰਮਾਤਮਾ ਸਾਰੇ ਥਾਈਂ ਸਮਾਏ ਵਿਆਪਕ ਹੋ ਰਿਹਾ ਹੈ। ਉਸ ਪਰਮਾਤਮਾ ਦੀ ਕੀਮਤ ਕਿਸੇ ਕੋਲੋਂ ਵੀ ਆਖੀ ਕਹੀ ਨਹੀਂ ਜਾਂਦੀ। ਆਖ ਆਖ ਰਹੇ ਸਭ ਲਿਵ ਲਾਏ, ਜਿਸ ਦੇਵੈ ਤਿਸ ਪੱਲੇ ਪਾਏ। ਹੇ ਭਾਈ, ਸਾਰੇ ਆਖ ਆਖ ਕਹਿ ਕਹਿ ਕੇ ਵਾ ਆਖ ਅਖਾਣਾ ਦੁਆਰਾ ਆਖ ਕੇ ਵਾ ਆਖਣ ਵਾਲੇ ਹੋ ਕੇ ਆਖ ਕੇ ਵਾ ਆਖ ਮੁਖ ਦੁਆਰਾ ਆਖ ਕੇ ਸਭ ਉਸ ਹਰੀ ਦੇ ਵਿੱਚ ਹੀ ਲਿਵ ਬਿਰਤੀ ਜੋੜ ਰਹੇ। ਹੇ ਭਾਈ, ਜਿਸ ਨੂੰ ਹਰੀ ਆਪਣਾ ਨਾਮ ਦੇਣਾ ਕਰਦਾ, ਉਸੇ ਦੇ ਬੁੱਧ ਰੂਪੀ ਪੱਲੇ ਵਿੱਚ ਇਹ ਨਾਮ ਆ ਕੇ ਪੈਂਦਾ ਹੈ। ਅਗਮ ਅਗੋਚਰ ਲਖਿਆ ਨ ਜਾਏ, ਗੁਰ ਕੈ ਸ਼ਬਦ ਹਰ ਰਹਿਆ ਸਮਾਏ। ਹੇ ਭਾਈ, ਅਗਮ ਗਮਤਾ ਤੋਂ ਰਹਿਤ ਅਤੇ ਅਗੋਚਰ ਇੰਦਰੀਆਂ ਦੇ ਵਿਸ਼ੇ ਰਹਿਣ ਵਾਲਾ ਪ੍ਰਭੂ ਵਾਹਿਗੁਰੂ ਕਿਸੇ ਕੋਲੋਂ ਵੀ ਆਪਣੇ ਆਪ ਲਖਿਆ ਜਾਣਿਆ ਨਹੀਂ ਜਾਂਦਾ। ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਉਹ ਹਰੀ ਪ੍ਰਭੂ ਗੁਰਮੁਖਾਂ ਦੇ ਹਿਰਦੇ ਵਿੱਚ ਸਮਾਏ ਲੀਨ ਹੋ ਰਿਹਾ ਹੈ। ਵਾ ਗੁਰਾਂ ਦੇ ਸ਼ਬਦ ਦੀ ਜਿਸ ਨੇ ਕਮਾਈ ਕੀਤੀ ਹੈ, ਉਸ ਨੇ ਇਸ ਪ੍ਰਕਾਰ ਨਿਸ਼ਚੈ ਕੀਤਾ ਕਿ ਹਰੀ ਸਾਰੇ ਥਾਈਂ ਸਮਾ ਰਿਹਾ। ਮੰਗਲ ਮਾਇਆ ਮੋਹ ਉਪਾਇਆ, ਆਪੇ ਸਿਰ ਸਿਰ ਧੰਦੈ ਲਾਇਆ। ਮੰਗਲਵਾਰ ਦੁਆਰਾ ਕਥਨ ਕਰਦੇ ਆ ਕਿ ਉਸ ਪਰਮਾਤਮਾ ਨੇ ਸੰਸਾਰ ਅੰਦਰ ਮਾਇਆ ਦਾ ਮੋਹ ਪੈਦਾ ਕੀਤਾ ਆ, ਫਿਰ ਉਸਨੇ ਆਪ ਹੀ ਜੀਵਾਂ ਦੀ ਵਾਸ਼ਨਾ ਅਨੁਸਾਰ ਸਿਰ ਬਸਿਰ ਵੱਖੋ ਵੱਖ ਧੰਦੇ ਕੰਮਾਂ ਕਾਰਾਂ ਵਿੱਚ ਲਾਉਣਾ ਕੀਤਾ ਹੈ। ਆਪ ਬੁਝਾਏ ਸੋਈ ਬੁਝੈ, ਗੁਰ ਕੈ ਸ਼ਬਦ ਦਰ ਘਰ ਸੂਝੈ। ਹੇ ਭਾਈ, ਜਿਸ ਨੂੰ ਪ੍ਰਭੂ ਆਪ ਗੁਰਾਂ ਦੁਆਰਾ ਆਪਣਾ ਸਰੂਪ ਬੁਝਾਏ ਸਮਝਾਉਂਦਾ ਹੈ, ਉਹ ਹੀ ਨਿਜ ਸਰੂਪ ਨੂੰ ਬੂਝੈ ਸਮਝਦਾ। ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਇੰਦਰੀਆਂ ਰੂਪੀ ਦਰਾਂ ਅਤੇ ਹਿਰਦੇ ਰੂਪੀ ਘਰਾਂ ਵਿੱਚ ਉਹ ਪ੍ਰਭੂ ਦਿਸ ਆਉਂਦਾ ਹੈ ਵਾ ਸਤਸੰਗਤ ਰੂਪੀ ਦਰ ਦੁਆਰਾ ਹਿਰਦੇ ਰੂਪੀ ਘਰ ਵਿੱਚ ਹੀ ਦਿਸ ਆਉਂਦਾ ਹੈ। ਪ੍ਰੇਮ ਭਗਤ ਕਰੇ ਲਿਵ ਲਾਏ, ਹਉਮੈ ਮਮਤਾ ਸ਼ਬਦ ਜਲਾਏ। ਹੇ ਭਾਈ, ਆਪਣੀ ਲਿਵ ਬਿਰਤੀ ਨੂੰ ਪ੍ਰਭੂ ਦੇ ਚਰਨਾਂ ਵਿੱਚ ਜੋੜ ਕੇ ਪ੍ਰਮਾਤਮਾ ਦੀ ਪ੍ਰੇਮ ਭਗਤੀ ਪ੍ਰੇਮਾ ਭਗਤੀ ਕਰੇ। ਦੇਹ ਦੀ ਹਉਮੈ ਹੰਗਤਾ ਤੇ ਪਦਾਰਥਾਂ ਆਦਿ ਦੀ ਮੇਰ ਤੇਰ ਨੂੰ ਉਸ ਉਪਦੇਸ਼ ਦੀ ਕਮਾਈ ਕਰਕੇ ਬ੍ਰਹਮ ਅਭਿਆਸ ਰੂਪੀ ਅੱਗ ਵਿੱਚ ਸਾੜ ਦੇਵੇ। ਬੁੱਧਵਾਰ ਆਪੇ ਬੁੱਧ ਸਾਰ, ਗੁਰਮੁਖ ਕਰਣੀ ਸ਼ਬਦ ਵਿਚਾਰ।
ਗੁਰਮੁਖ ਕਰਣੀ ਸ਼ਬਦ ਵਿਚਾਰ। ਬੁੱਧਵਾਰ ਚੰਦਰਮਾ ਦੇ ਬੁੱਧ ਨਾਮੇ ਪੁੱਤਰ ਦੇ ਵਾਰ ਦਿਨ ਦੁਆਰਾ ਕਥਨ ਕਰਦੇ ਕਿ ਹੇ ਭਾਈ, ਪ੍ਰਮਾਤਮਾ ਆਪ ਹੀ ਸਾਰ ਸ੍ਰੇਸ਼ਟ ਬੁੱਧ ਬੁੱਧੀ ਦੇਣ ਵਾਲਾ ਵਾ ਬੁੱਧਵਾਰ ਜਿਨ੍ਹਾਂ ਨੇ ਵਿਸ਼ੇ ਵਿਸ਼ੈਣੀ ਬੁੱਧ ਨੂੰ ਵਾਰ ਵਰਜ ਰੋਕ ਰੱਖਿਆ ਦਿੱਤਾ, ਉਹਨਾਂ ਨੂੰ ਪ੍ਰਮਾਤਮਾ ਨੇ ਆਪ ਹੀ ਸਾਰ ਰੂਪ ਬ੍ਰਹਮ ਦੇ ਗਿਆਨ ਵਾਲੀ ਆਤਮ ਵਿਸ਼ੈਣੀ ਬੁੱਧੀ ਦੇਣਾ ਕੀਤੀ ਹੈ। ਪ੍ਰਭੂ ਨੇ ਆਪ ਹੀ ਗੁਰਮੁਖ ਜਨਾਂ ਨੂੰ ਗੁਰਾਂ ਦੁਆਰਾ ਭਗਤੀ ਰੂਪੀ ਕਰਨੀ ਅਤੇ ਗੁਰ ਉਪਦੇਸ਼ ਦੀ ਵਿਚਾਰ ਦੇਣਾ ਕੀਤੀ ਹੈ। ਵਾ ਗੁਰਮੁਖਾਂ ਦੀ ਕਰਨੀ ਇਹੋ ਹੀ ਹੈ ਜੋ ਗੁਰ ਸ਼ਬਦ ਵਾ ਬ੍ਰਹਮ ਦੀ ਵਿਚਾਰ ਵਿੱਚ ਜੁੜੇ ਰਹਿੰਦੇ। ਨਾਮ ਰਤੇ ਮਨ ਨਿਰਮਲ ਹੋਏ, ਹਰ ਗੁਣ ਗਾਵੈ ਹਉਮੈ ਮਲ ਖੋਏ। ਜੋ ਪ੍ਰਮਾਤਮਾ ਦੇ ਨਾਮ ਵਿੱਚ ਰੰਗੇ ਰਹਿੰਦੇ, ਉਹਨਾਂ ਦਾ ਮਨ ਹਿਰਦਾ ਅਵਿਦਿਆ ਪਾਪਾਂ ਆਦਿ ਦੀ ਮੈਲ ਤੋਂ ਰਹਿਤ ਨਿਰਮਲ ਸ਼ੁੱਧ ਹੋ ਜਾਂਦਾ। ਉਹ ਹੰਗਤਾ ਮਮਤਾ ਰੂਪੀ ਮੈਲ ਨੂੰ ਨਾਸ਼ ਕਰਕੇ ਪਰਮਾਤਮਾ ਦੇ ਗੁਣ ਗਾਉਂਦੇ ਰਹਿੰਦੇ ਆ ਤੇ ਆਪਣੀ ਜਿਹੜੀ ਮੈਲ ਆ ਪਰਮਾਤਮਾ ਦੇ ਗੁਣ ਗਾ ਕੇ ਉਹਨਾਂ ਨੇ ਆਪਣੇ ਅੰਦਰੋਂ ਜਿਹੜੀ ਮੈਲ ਸੀ ਹਉਮੈ ਦੀ, ਵਿਕਾਰਾਂ ਦੀ, ਉਹ ਨਾਸ਼ ਕਰ ਦਿੱਤੀ। ਦਰ ਸੱਚੈ ਸਦ ਸੋਭਾ ਪਾਏ, ਨਾਮ ਰਤੇ ਗੁਰ ਸ਼ਬਦ ਸੁਹਾਏ। ਉਹ ਸੱਚੇ ਪਰਮਾਤਮਾ ਦੇ ਸੱਚਖੰਡ ਰੂਪੀ ਦੁਆਰ ਵਿੱਚ ਵਾ ਸੱਚੇ ਨਾਮ ਕਰਕੇ ਤੁਰਿਆ ਪਦ ਰੂਪੀ ਘਰ ਦਰ ਵਿੱਚ ਸਥਿਤ ਹੋ ਕੇ ਉਹ ਹਮੇਸ਼ਾ ਸੋਭਾ ਵਡਿਆਈ ਪਾਉਂਦੇ। ਜੋ ਪਰਮਾਤਮਾ ਦੇ ਨਾਮ ਵਿੱਚ ਰੰਗੇ ਹੋਏ, ਉਹ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਲੋਕ ਪਰਲੋਕ ਵਿੱਚ ਸ਼ੋਭਨੀਕ ਹੋਏ ਆ। ਲਾਹਾ ਨਾਮ ਪਾਏ ਗੁਰਦੁਆਰ, ਆਪੇ ਦੇਵੈ ਦੇਵਨਹਾਰ। ਹੇ ਭਾਈ, ਪ੍ਰੇਮੀ ਜਨ ਨਾਮ ਦਾ ਲਾਹਾ ਲਾਭ ਗੁਰਾਂ ਦੁਆਰਾ ਹੀ ਪਾਉਂਦੇ। ਦੇਵਨਹਾਰ ਦੇਣ ਵਾਲਾ ਗੁਰੂ ਪ੍ਰਭੂ ਆਪ ਹੀ ਕਿਰਪਾ ਕਰਕੇ ਨਾਮ ਦੀ ਦਾਤ ਦੇਣਾ ਕਰਦਾ ਹੈ। ਜੋ ਦੇਵੈ ਤਿਸ ਕੋ ਬਲ ਜਾਈਐ, ਗੁਰ ਪ੍ਰਸਾਦੀ ਆਪ ਗਵਾਈਐ। ਹੇ ਭਾਈ, ਜਿਹੜੇ ਸਤਿਗੁਰੂ ਜੀ ਨਾਮ ਦੀ ਦਾਤ ਦੇਣਾ ਕਰਦੇ ਆ, ਤਿਨਾਂ ਸਤਿਗੁਰਾਂ ਦੇ ਉੱਪਰੋਂ ਬਲਿਹਾਰ ਕੁਰਬਾਨ ਜਾਣਾ ਕਰੀਏ। ਗੁਰ ਪ੍ਰਸਾਦੀ ਸਤਿਗੁਰਾਂ ਦੀ ਕਿਰਪਾ ਦੁਆਰਾ ਆਪਾ ਭਾਵ ਹੰਕਾਰ ਗਵਾ ਲੈਣਾ ਕਰੀਏ। ਨਾਨਕ ਨਾਮ ਰਖੋ ਉਰ ਧਾਰ, ਦੇਵਨ ਹਾਰੇ ਕਉ ਜੈਕਾਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਭਾਈ, ਪਰਮਾਤਮਾ ਦੇ ਨਾਮ ਨੂੰ ਆਪਣੇ ਉਰ ਹਿਰਦੇ ਅੰਦਰ ਧਾਰਨ ਕਰਕੇ ਰੱਖਣਾ ਕਰੋ। ਅਸੀਂ ਨਾਮ ਦੇਣ ਵਾਲੇ ਗੁਰੂ ਪ੍ਰਭੂ ਨੂੰ ਸਦਾ ਜੈਕਾਰ ਜੈ ਜੈਕਾਰ ਕਰਦੇ ਹਾਂ, ਭਾਵ ਸਦਾ ਸਿਫਤ ਸਲਾਹ ਕਰਦੇ ਹਾਂ। ਵੀਰਵਾਰ ਵੀਰ ਭਰਮ ਭੁਲਾਏ, ਪ੍ਰੇਤ ਭੂਤ ਸਭ ਦੂਜੈ ਲਾਏ।
ਵੀਰਵਾਰ ਵਿਸ ਇਹ ਬ੍ਰਿਹਸਪਤਵਾਰ ਭਾਵ ਦੇਵਤਿਆਂ ਦੇ ਗੁਰੂ ਬ੍ਰਹਿਸਪਤ ਦੇ ਵਾਰ ਦਿਨ ਦੁਆਰਾ ਕਥਨ ਕਰਦੇ ਆ ਕਿ ਹੇ ਭਾਈ, ਵੱਡੇ ਵੱਡੇ ਵੀਰ ਸੂਰਮੇ ਵਾ ਬਵੰਜਾ ਵੀਰ ਵੀ ਭਰਮ ਵਿੱਚ ਭੁਲਾਏ ਹੋਏ ਆ। ਵਾਹੇ ਭਾਈ, ਇਹਨਾਂ ਵੀਰ ਵਾਰ ਵੀਰ ਸੂਰਮੇ ਭਾਵ ਪੰਜਾਂ ਵਿਕਾਰਾਂ ਨੂੰ ਆਪਣੇ ਅੰਦਰੋਂ ਵਾਰ ਵਰਜਣਾ ਰੋਕਣਾ ਕਰੋ, ਕਿਉਂਕਿ ਇਹਨਾਂ ਵਿਕਾਰਾਂ ਨੇ ਵੱਡੇ ਵੱਡੇ ਸੂਰਮੇ ਵੀ ਮਾਇਆ ਦੇ ਭਰਮ ਵਿੱਚ ਭੁਲਾ ਛੱਡੇ ਆ। ਪ੍ਰੇਤ ਭੂਤ ਆਦਿ ਇਹ ਸਾਰੇ ਵੀ ਦੂਜੈ ਦਵੈਤ ਭਾਵ ਵਿੱਚ ਲਾਏ ਹੋਏ ਵਾ ਪ੍ਰੇਤ ਭੂਤ ਭਾਵ ਆਸਰੀ ਸੰਪਦਾ ਨੇ ਸਾਰੇ ਜੀਵ ਦਵੈਤ ਭਾਵ ਵਿੱਚ ਲਾਏ ਹੋਏ ਆ। ਆਪ ਉਪਾਏ ਕਰ ਵੇਖੈ ਇਵੇਕਾ, ਸਭਨਾ ਕਰਤੇ ਤੇਰੀ ਟੇਕਾ। ਪ੍ਰਭੂ ਨੇ ਆਪ ਹੀ ਸਾਰੇ ਜੀਵ ਉਪਾਏ ਪੈਦਾ ਕੀਤੇ ਤੇ ਉਹ ਆਪ ਹੀ ਪਾਲਣਾ ਕਰਕੇ ਸਭ ਦੇ ਵੇਕਾ ਭਿੰਨ ਭਿੰਨ ਕਰਤੱਬਾਂ ਨੂੰ ਦੇਖਣਾ ਕਰਦਾ ਹੈ। ਹੇ ਕਰਤੇ ਕਰਤਾ ਪੁਰਖ, ਸਭਨਾ ਸਾਰੇ ਜੀਵਾਂ ਨੂੰ ਤੇਰੀ ਹੀ ਟੇਕਾ ਓਟ ਹੈ। ਜੀਅ ਜੰਤ ਤੇਰੀ ਸਰਣਾਈ, ਸੋ ਮਿਲੈ ਜਿਸ ਲੈਹਿ ਮਿਲਾਈ। ਹੇ ਪ੍ਰਭੂ, ਸਾਰੇ ਜੀ ਅਸਥੂਲ ਜੀਵ ਤੇ ਜੰਤ ਸੂਖਮ ਜੀਵ ਤੇਰੀ ਸਰਣਾਈ ਓਟ ਵਿੱਚ ਆਏ ਹੋਏ, ਪਰ ਉਹ ਹੀ ਤੈਨੂੰ ਮਿਲਦਾ ਜਿਸ ਨੂੰ ਆਪਣੇ ਸਰੂਪ ਨਾਲ ਮਿਲਾਈ ਮੇਲ ਲੈਂਦਾ ਹੈ। ਸ਼ੁੱਕਰਵਾਰ ਪ੍ਰਭ ਰਹਿਆ ਸਮਾਈ, ਆਪ ਉਪਾਏ ਸਭ ਕੀਮਤ ਪਾਈ। ਸ਼ੁੱਕਰਵਾਰ ਦੈਂਤਾਂ ਦੇ ਗੁਰੂ ਸ਼ੁਕਰਾਚਾਰੀਆ ਦੇ ਵਾਰ ਦਿਨ ਦੁਆਰਾ ਕਥਨ ਕਰ ਰਹੇ ਆ। ਹੇ ਭਾਈ, ਪ੍ਰਭੂ ਪਰਮਾਤਮਾ ਸਭ ਥਾਈਂ ਸਮਾਈ ਵਿਆਪਕ ਹੋ ਰਿਹਾ ਵਾ ਸ਼ੁੱਕਰਵਾਰ ਵਾਰ ਵਾਰੀ ਵਾਰੀ ਉਸ ਪਰਮਾਤਮਾ ਦਾ ਸ਼ੁਕਰ ਸ਼ੁਕਰਾਨਾ ਕਰੋ ਜੋ ਪ੍ਰਭੂ ਸਭ ਥਾਈਂ ਵਿਆਪਕ ਹੋ ਰਿਹਾ। ਉਸ ਪ੍ਰਭੂ ਨੇ ਆਪ ਹੀ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ ਅਤੇ ਸਾਰਿਆਂ ਦੀ ਕੀਮਤ ਪਾਉਣਾ ਕੀਤੀ ਹੈ। ਗੁਰਮੁਖ ਹੋਵੈ ਸੋ ਕਰੈ ਵਿਚਾਰ, ਸਚ ਸੰਜਮ ਕਰਨੀ ਹੈ ਕਾਰ। ਜੋ ਗੁਰਮੁਖ ਜਨ ਹੁੰਦੇ ਆ ਉਹ ਉਸ ਪਰਮਾਤਮਾ ਦੇ ਸਰੂਪ ਦੀ ਵਿਚਾਰ ਕਰਦੇ, ਉਹ ਸੱਚੇ ਸੰਜਮ ਦੀ ਕਾਰ ਅਤੇ ਭਗਤੀ ਦੀ ਕਰਨੀ ਕਮਾਈ ਕਰਦੇ ਵਾ ਉਹਨਾਂ ਸੰਜਮ ਉਹਨਾਂ ਦਾ ਸੰਜਮ ਵੀ ਸੱਚਾ ਅਤੇ ਭਗਤੀ ਰੂਪੀ ਕਰਨੀ ਦੀ ਕਾਰ ਵੀ ਸੱਚੀ ਹੈ। ਵਰਤ ਨੇਮ ਨਿਤਾ ਪ੍ਰਤ ਪੂਜਾ, ਬਿਨ ਬੂਝੇ ਸਭ ਭਾਉ ਹੈ ਦੂਜਾ। ਜੋ ਵਰਤ ਨੇਮ ਨਿਜਮ ਅਤੇ ਨਿਤਾ ਪ੍ਰਤੀ ਹਰ ਰੋਜ਼ ਪੂਜਾ ਕਰਨੀ ਹੈ, ਆਪਣਾ ਸਰੂਪ ਬੂਝੇ ਸਮਝੇ ਤੋਂ ਬਗੈਰ ਇਹ ਸਾਰਾ ਕੁਝ ਦਵੈਤ ਭਾਉ ਹੀ ਹੈ। ਸ਼ਨੀਚਰਵਾਰ ਸੌਣ ਸਾਸਤ ਵਿਚਾਰ, ਹਉਮੈ ਮੇਰਾ ਭਰਮੈ ਸੰਸਾਰ। ਸ਼ਨੀਚਰਵਾਰ, ਸੋ ਬੇਨਤੀ ਹੈ ਕਿ ਜਿਹੜੇ ਵੀਰ ਕਈ ਸ਼ਨੀਵਾਰ ਕਹਿੰਦੇ ਆ, ਵੇਖੋ ਸਤਿਗੁਰਾਂ ਵੀ ਇਸ ਦਾ ਨਾਮ ਸ਼ਨੀਚਰਵਾਰ ਕਿਹਾ ਤੇ ਪੁਰਾਤਨ ਜੰਤਰੀਆਂ ਵਿੱਚ, ਕੈਲੰਡਰਾਂ ਵਿੱਚ ਇਤਿਹਾਸਕ ਪੋਥੀਆਂ ਦੇ ਵਿੱਚ ਸ਼ਨੀਚਰਵਾਰ ਨਾਮ ਆਇਆ, ਸੋ ਆਪਾਂ ਵੀ ਸ਼ਨੀਚਰਵਾਰ ਕਿਹਾ ਕਰੀਏ। ਸ਼ਨੀਚਰ ਸ਼ਨੀ ਦੇ ਵਾਰ ਦਿਨ ਦੁਆਰਾ ਕਥਨ ਕਰਦੇ ਕਿ ਜੋ ਸਾਉਣ ਸ਼ਗਨਾਂ ਆਦਿ ਦੇ ਸਾਸਤ ਸ਼ਾਸਤਰ ਦੀ ਵਿਚਾਰ ਕਰਦੇ ਆ, ਭਾਵ ਸ਼ਨੀਵਾਰ ਨੂੰ ਕਰੂਰ ਵਾਰ ਜਾਣ ਕੇ ਲੋਕ ਤੇਲ ਆਦਿ ਦਿੰਦੇ ਆ। ਉਹ ਹਉਮੈ ਹੰਗਤਾ ਅਤੇ ਮੈਂ ਮੇਰੀ ਕਰਦੇ ਹੋਏ ਸੰਸਾਰ ਜਗਤ ਵਿੱਚ ਭਰਮੈ ਭਰਮਦੇ ਰਹਿੰਦੇ ਆ। ਮਨਮੁਖ ਅੰਧਾ ਦੂਜੈ ਭਾਇ, ਜਮ ਦਰ ਬਾਧਾ ਚੋਟਾਂ ਖਾਏ। ਮਨਮੁਖ ਪੁਰਖ ਮਨ ਬੁੱਧ ਰੂਪੀ ਨੇਤਰਾਂ ਵਿੱਚ ਵਿਚਾਰ ਰੂਪੀ ਨਿਗਾਹ ਤੋਂ ਬਿਨਾਂ ਹੋਣ ਕਰਕੇ ਅੰਨ੍ਹਾ ਹੈ, ਜੋ ਦਵੈਤ ਭਾਵ ਵਿੱਚ ਲੱਗ ਰਿਹਾ। ਅੰਤ ਨੂੰ ਜਮਾਂ ਦੇ ਦਰ ਵਿੱਚ ਬੱਝਿਆ ਹੋਇਆ ਪ੍ਰਤੱਖ ਵਾ ਤਰਕਾਂ ਲਾਹਨਤਾਂ ਰੂਪੀ ਚੋਟਾਂ ਸੱਟਾਂ ਖਾਵੇਗਾ। ਗੁਰ ਪ੍ਰਸਾਦੀ ਸਦਾ ਸੁਖ ਪਾਏ, ਸਚ ਕਰਣੀ ਸਾਚ ਸਾਚ ਲਿਵ ਲਾਏ। ਗੁਰ ਪ੍ਰਸਾਦੀ ਸਦਾ ਸੁਖ ਪਾਏ, ਸਚ ਕਰਣੀ ਸਾਚ ਲਿਵ ਲਾਏ। ਗੁਰਮੁਖ ਜਨ ਸਤਿਗੁਰਾਂ ਦੀ ਕਿਰਪਾ ਕਰਕੇ ਹਮੇਸ਼ਾ ਰਹਿਣ ਵਾਲਾ ਆਤਮਿਕ ਸੁਖ ਆਨੰਦ ਪ੍ਰਾਪਤ ਕਰਦੇ ਆ, ਕਿਉਂਕਿ ਉਹ ਭਗਤੀ ਰੂਪੀ ਸੱਚੀ ਕਰਨੀ ਕਰਦੇ ਆ ਅਤੇ ਸੱਚੇ ਨਾਮ ਵਿੱਚ ਆਪਣੀ ਲਿਵ ਬਿਰਤੀ ਲਾਉਂਦੇ ਜੋੜਦੇ ਆ। ਸਤਿਗੁਰ ਸੇਵਹਿ ਸੇ ਵਡ ਭਾਗੀ, ਹਉਮੈ ਮਾਰ ਸੱਚ ਲਿਵ ਲਾਗੀ। ਹੇ ਭਾਈ, ਜੋ ਸਤਿਗੁਰਾਂ ਨੂੰ ਸੇਵਨਾ ਕਰਦੇ ਆ ਉਹ ਵੱਡੇ ਭਾਗਾਂ ਵਾਲੇ ਆ। ਹੰਗਤਾ ਨੂੰ ਮਾਰ ਨਿਵਰਤ ਕਰਕੇ ਉਹਨਾਂ ਦੀ ਸੱਚੇ ਨਾਮ ਵਿੱਚ ਲਿਵ ਬਿਰਤੀ ਲੱਗੀ ਹੋਈ ਆ। ਤੇਰੈ ਰੰਗ ਰਾਤੇ ਸਹਿਜ ਸੁਭਾਇ, ਤੂੰ ਸੁਖ ਦਾਤਾ ਲੈ ਮਿਲਾਏ। ਹੇ ਪ੍ਰਭੂ, ਗੁਰਮੁਖ ਜਨ ਸਹਿਜ ਸੁਭਾਅ ਸੁਭਾਵਕ ਹੀ ਤੇਰੇ ਨਾਮ ਦੇ ਰੰਗ ਪ੍ਰੇਮ ਵਿੱਚ ਰੰਗੇ ਹੋਏ ਆ। ਵਾ ਜੋ ਤੇਰੇ ਨਾਮ ਰੰਗ ਵਿੱਚ ਰੰਗੇ ਹੋਏ, ਉਹਨਾਂ ਨੂੰ ਸ਼ਾਂਤੀ ਵਾਲਾ ਸੁਭਾਅ ਪ੍ਰਾਪਤ ਹੋਇਆ ਹੈ ਵਾ ਸ੍ਰੇਸ਼ਟ ਸਰੂਪ ਦਾ ਭਾਏ ਪ੍ਰਕਾਸ਼ ਹੋ ਗਿਆ ਹੈ। ਹੇ ਪ੍ਰਭੂ, ਤੂੰ ਸਾਰੇ ਸੁੱਖਾਂ ਦਾ ਦਾਤਾ ਹੈ, ਸਾਨੂੰ ਆਪਣੇ ਸਰੂਪ ਨਾਲ ਮਿਲਾ ਲੈਣਾ ਕਰ। ਏਕਸ ਤੇ ਦੂਜਾ ਨਾਹੀ ਕੋਇ, ਗੁਰਮੁਖ ਬੂਝੈ ਸੋਝੀ ਹੋਏ। ਹੇ ਪ੍ਰਭੂ, ਇੱਕ ਤੇਰੇ ਤੋਂ ਤੇਰੇ ਤੋਂ ਬਿਨਾਂ ਤੇਰੇ ਵਰਗਾ ਹੋਰ ਦੂਸਰਾ ਕੋਈ ਨਹੀਂ। ਗੁਰਮੁਖ ਜਨ ਗੁਰਾਂ ਦੁਆਰਾ ਤੇਰੇ ਸਰੂਪ ਨੂੰ ਬੂਝੈ ਬੁੱਝਦੇ ਹਨ ਅਤੇ ਉਹਨਾਂ ਨੂੰ ਤੇਰੇ ਸਰੂਪ ਦੀ ਸੋਝੀ ਸਮਝ ਪ੍ਰਾਪਤ ਹੁੰਦੀ ਹੈ। ਪੰਦਰਹਿ ਥਿਤੀ ਤੈ ਸਤ ਵਾਰ, ਮਾਹਾਰੁਤੀ ਆਵਹਿ ਵਾਰ ਵਾਰ। ਹੇ ਭਾਈ, ਇਸ ਪ੍ਰਕਾਰ ਏਕਮ ਦੂਜ ਆਦਿ ਪੰਦਰਹ ਪੰਦਰਾਂ ਥਿਤਾਂ ਹਨ ਅਤੇ ਸੋਮ ਮੰਗਲ ਆਦਿ ਸੱਤ ਵਾਰ ਦਿਨ ਹਨ। ਚੇਤ ਵਿਸਾਖ ਆਦਿ ਬਾਰਾਂ ਮਹੀਨੇ, ਬਸੰਤ ਗਰੀਖਮ ਆਦਿ ਛੇ ਰੁੱਤਾਂ ਹਨ, ਜੋ ਵਾਰ-ਵਾਰ ਮੁੜ ਮੁੜ ਆਉਂਦੇ ਜਾਂਦੇ ਰਹਿੰਦੇ। ਦਿਨਸ ਰੈਣ ਤਿਵੈ ਸੰਸਾਰ, ਆਵਾ ਗੌਣ ਕੀਆ ਕਰਤਾਰ।
ਫਿਰ ਜਿਵੇਂ ਦਿਨ ਸਰੈਣ ਦਿਨ ਤੇ ਰਾਤ ਮੁੜ ਮੁੜ ਆਉਂਦੇ ਜਾਂਦੇ ਰਹਿੰਦੇ, ਉਸੇ ਪ੍ਰਕਾਰ ਜਗਤ ਵੀ ਆਉਣ ਜਾਣ ਵਾਲਾ ਹੈ ਵਾ ਇਹਨਾਂ ਰੁੱਤਾਂ ਥਿੱਤਾਂ ਆਦਿ ਦੀ ਉਪਾਸ਼ਨਾ ਵਿੱਚ ਲੱਗਣ ਵਾਲਾ ਮੁੜ ਮੁੜ ਸੰਸਾਰ ਵਿੱਚ ਆਉਂਦਾ ਜਾਂਦਾ ਰਹਿੰਦਾ। ਇਹ ਕਰਤਾਰ ਕਰਤਾ ਪੁਰਖ ਨੇ ਹੀ ਸਭ ਦਾ ਆਵਾ ਗਾਉਣ ਆਉਣਾ ਜਾਣਾ ਕੀਤਾ ਹੋਇਆ ਹੈ। ਸੋ ਇੱਥੇ ਨੋਟ ਕਰਨ ਵਾਲੀ ਆਪ ਜੀ ਦੇ ਇਹ ਗੱਲ ਹੈ, ਇਹ ਥਿੱਤਾਂ, ਵਾਰਾਂ, ਰੁੱਤਾਂ, ਮਹੀਨੇ, ਰਾਤ ਤੇ ਦਿਨ ਆਦਿ ਦਾ ਸਾਰਾ ਵਿਧਾਨ ਪ੍ਰਭੂ ਨੇ ਆਪ ਹੀ ਬਣਾਇਆ ਹੋਇਆ। ਇਹਨਾਂ ਵਿੱਚ ਪਰਮਾਤਮਾ ਦੀ ਪੂਜਾ ਕਰਨੀ ਗੁਰਮਤਿ ਹੈ ਅਤੇ ਦੇਵੀ ਦੇਵਤਿਆਂ ਦੀ ਪੂਜਾ ਕਰਨੀ ਮਨਮਤ ਹੈ। ਜੈਸਾ ਕਿ ਮਾਰੂ ਸੋਲਹੇ ਵਿੱਚ ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਵਾਕ ਹੈ, ਵਰੇ ਮਹਾਵਾਰ ਥਿਤੀ ਕਰ ਇਸ ਜਗ ਮਹਿ ਸੋਝੀ ਪਾਏ ਦਾ। ਨਿਹਚਲ ਸਾਚ ਰਹਿਆ ਕਲ ਧਾਰ, ਨਾਨਕ ਗੁਰਮੁਖ ਬੂਝੈ ਕੋ ਸ਼ਬਦ ਵਿਚਾਰ। ਹੇ ਭਾਈ, ਸੱਚਾ ਪਰਮਾਤਮਾ ਕੇਵਲ ਆਪ ਹੀ ਨਿਹਚਲ ਅਚਲ ਸਰੂਪ ਹੈ, ਜੋ ਸਭਨਾਂ ਵਿੱਚ ਆਪਣੀ ਕਲ ਸ਼ਕਤੀ ਨੂੰ ਧਾਰਨ ਕਰ ਰਿਹਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਗੁਰਾਂ ਦੇ ਸ਼ਬਦ ਉਪਦੇਸ਼ ਦੀ ਵਿਚਾਰ ਕਰਕੇ ਕੋਈ ਵਿਰਲਾ ਗੁਰਮੁਖ ਹੀ ਉਸ ਹਰੀ ਦੇ ਸਰੂਪ ਨੂੰ ਬੂਝੈ ਸਮਝਦਾ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।